ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਸੀਂ ਕਿਤੇ ਵੀ ਬੈਠੇ ਹੋਗੇ ਤਾਂ ਤੁਸੀਂ ਆਪਾਂ ਤੋਂ ਸੂਟ ਮੰਗਵਾ ਸਕਦੇ ਹੋਗੇ। ਦੇਸਾਂ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੀਆਂ ਭੈਣਾਂ ਨੇਗੀਆਂ, ਯੂ ਐਸ ਏ ਤੋਂ ਆਪਾਂ ਤੋਂ ਸੂਟ ਮਤਲਬ ਰੈਡੀ ਹੋ ਕੇ ਜਾਂਦੇ ਨੇਗੇ, ਤਾਂ ਤੁਸੀਂ ਵੀ ਆਪਾਂ ਤੋਂ ਰੈਡੀ ਕਰਵਾ ਸਕਦੇ ਹੋਗੇ। ਜਿਹੜੇ ਪ੍ਰਾਈਜ਼ ਨੇ ਆਪਣੇ ਸਾਰੇ ਜੈਨੂਅਨ ਨੇਗੇ, ਕੋਈ ਵੀ ਪ੍ਰਾਈਜ਼ ਤੁਹਾਨੂੰ ਮਤਲਬ ਜ਼ਿਆਦਾ ਨਹੀਂ ਹੋਊਗਾ। ਹੋਰ ਬੁਟੀਕ ਨਾਲੋਂ ਤੁਹਾਨੂੰ ਪ੍ਰਾਈਜ਼ ਸੌ ਦੋ ਸੌ ਘੱਟ ਹੀ ਮਿਲੂਗਾ, ਵੱਧ ਨਹੀਂ ਮਿਲੂਗਾ। ਕੱਪੜਾ ਜਿਹੜਾ ਸਾਰਾ ਆਪਣਾ ਬ੍ਰਾਂਡ ਦਾ ਹੈਗਾ, ਵਿਦਆਊਟ ਬ੍ਰਾਂਡ ਆਪਾਂ ਨਹੀਂ ਕੱਪੜਾ ਲੈਂਦੇ ਹੈਗੇ, ਕਿਉਂਕਿ ਉਹਨਾਂ ਦੀ ਕਈ ਵਾਰ ਸ਼ਿਕਾਇਤ ਆ ਜਾਂਦੀ ਹੈਗੀ, ਛਣ ਗਿਆ, ਬੁਰ ਆ ਗਿਆ, ਕੁਛ ਵੀ ਹੈ ਨਾ। ਤਾਂ ਇਸ ਕਰਕੇ ਆਪਾਂ ਪਹਿਲਾਂ ਹੀ ਕੱਪੜਾ ਸਾਰਾ ਬ੍ਰਾਂਡ ਦਾ ਲੈਂਦੇ ਆਂਗੇ। ਜਿਹੜੇ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਇਟਾਲੀਅਨ ਵੂਲਨ ਦੇ ਸੂਟ ਨੇਗੇ ਤੇ ਇਹਦੇ ਵਿੱਚ ਹੈਗੇ ਨੇਗੇ ਬਹੁਤ ਸਾਰੇ ਕਲਰ, ਅਲੱਗ-ਅਲੱਗ ਡਿਫਰੈਂਟ ਪ੍ਰਿੰਟ ਨੇਗੇ, ਤੁਹਾਨੂੰ ਬਹੁਤ ਸੋਹਣੇ ਲੱਗਣਗੇ ਤੇ ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈ ਸਾਰੇ ਸੂਟਾਂ ਦੀ। ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਰਖਵਾ ਸਕਦੇ ਹੋਗੇ। ਜਦੋਂ ਤੁਹਾਡੀ ਪੇਮੈਂਟ ਹੋਊਗੀ, ਨਾਲ ਦੀ ਨਾਲ ਤੁਸੀਂ ਆਪਣਾ ਕੋਰੀਅਰ ਐਡਰੈਸ ਭੇਜ ਕੇ ਨਾਲ ਦੀ ਨਾਲ ਭੇਜ ਦਿਆ ਕਰੋ ਕੋਰੀਅਰ ਐਡਰੈਸ ਪੇਮੈਂਟ ਕਰਨ ਤੋਂ ਬਾਅਦ, ਕਿਉਂਕਿ ਅਸੀਂ ਪਾਰਸਲ ਵੀ ਤੁਹਾਡਾ ਨਾਲ ਦੀ ਨਾਲ ਕੱਢ ਸਕੀਏ। ਪਹਿਲਾ ਕਲਰ ਹੈਗਾ ਗਾ ਇਹਦੇ ਵਿੱਚ ਪਿਸਤਾ, ਇੱਦਾਂ ਇਹਦੀ ਪ੍ਰਿੰਟਿੰਗ ਹੋਈ ਹੋਈ ਹੈਗੀ। ਇਹਦੀ ਸ਼ਰਟ ਹੈਗੀ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈਗੀ। ਨਾਲ ਇਹਦੇ ਹੈਗੀ ਹੈਗੀ ਪਲੇਨ ਬਾਟਮ। ਠੀਕ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਰਖਵਾ ਸਕਦੇ ਹੋਗੇ। ਪ੍ਰਾਈਸ ਇਹਨਾਂ ਦੇ ਕੋਈ ਜ਼ਿਆਦਾ ਨਹੀਂ ਹੈਗੇ ਤੇ ਪ੍ਰਾਈਸ ਜੈਨੂਅਨ ਪ੍ਰਾਈਸ ਨੇਗੇ। ਸਾਰਾ ਹੀ ਤੇਰਾਂ ਸੌ ਪੰਜਾਹ ਦਾ ਸੂਟ ਹੈਗਾ। ਹਾਂਜੀ, ਤੇਰਾਂ ਸੌ ਪੰਜਾਹ ਦਾ ਸੂਟ ਹੈ ਤੇ ਇਟਾਲੀਅਨ ਵੂਲਨ ਦੇ ਇਹ ਸੂਟ ਨੇਗੇ। ਸਟੱਫ ਬਿਲਕੁਲ ਫਾਈਨ ਹੈ, ਲਾਈਟ ਵੇਟ ਕੱਪੜਾ ਹੈਗਾ। ਕਿਤੇ ਵੀ ਤੁਸੀਂ ਬੈਠੇ ਹੋਗੇ ਦੇਸਾਂ ਵਿਦੇਸ਼ਾਂ ਦੇ ਵਿੱਚ, ਇੰਡੀਆ 'ਚ ਬੈਠੇ ਹੋ ਕਿਤੇ ਵੀ, ਤਾਂ ਤੁਸੀਂ ਆਪਣੇ ਸੂਟ ਮੰਗਵਾ ਸਕਦੇ ਹੋ। ਨੈਕਸਟ ਸੂਟ ਹੈਗਾ ਗਾ, ਬਹੁਤ ਸੋਹਣਾ ਕਲਰ ਹੈਗਾ ਇਹ ਵੀ। ਪ੍ਰਿੰਟਿੰਗ ਸਾਰਿਆਂ ਦੀ ਬਹੁਤ ਜ਼ਿਆਦਾ ਸੋਹਣੀ ਹੈਗੀ। ਇਹਦੇ ਨਾਲ ਹੈਗੀ ਹੈਗੀ ਇਹ ਕਲਰ ਦੀ ਬਾਟਮ। ਜਿੱਦਾਂ ਪ੍ਰਿੰਟਿੰਗ ਸ਼ਰਟ ਦੇ ਵਿੱਚ ਹੋਈ ਆ, ਉੱਦਾਂ ਹੀ ਬਾਟਮ ਦੇ ਵਿੱਚ ਹੋਈ ਹੋਈ ਹੈਗੀ। ਤੇ ਇਹਦੇ ਵਿੱਚ ਕਲਰ ਹੈਗਾ ਗਾ ਔਰੇਂਜ। ਤੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਇਹਦੇ ਮਤਲਬ ਮੈਂ ਪਹਿਲਾਂ ਪ੍ਰਿੰਟ ਦਿਖਾ ਚੁੱਕੀ ਆਂਗੀ। ਇਹ ਆਪਣੇ ਲਵੇ ਹੋਰ ਨਿਊ ਸਟਾਕ ਆਇਆਗਾ, ਤਾਂ ਤੁਸੀਂ ਇਹਦੇ ਵਿੱਚੋਂ ਰਖਵਾ ਸਕਦੇ ਹੋ। ਪ੍ਰਿੰਟ ਸਾਰੇ ਇੱਕ ਤੋਂ ਇੱਕ ਹਟ ਕੇ ਨੇਗੇ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ, ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਕਲਰ ਦਾ ਫਰਕ ਆ ਸਕਦਾ ਹੈਗਾ। ਇੱਕ ਆਪਣੇ ਕੋਲ ਇਹ ਕਲਰ ਦਾ ਸੂਟ ਅਵੇਲੇਬਲ, ਇਹ ਸੂਟ ਅਵੇਲੇਬਲ ਹੈਗਾ ਗਾ। ਸਾਰੇ ਇਹ ਤੇਰਾਂ ਸੌ ਪੰਜਾਹ ਵਾਲੇ ਸੂਟ ਨੇਗੇ।
ਠੀਕ ਹੈ ਜੀ। ਤੇ ਇਹਦੇ ਨਾਲ ਦੇ ਮੈਂ ਤੁਹਾਨੂੰ ਪਹਿਲਾਂ ਪਿਛਲੀ ਵੀਡੀਓ 'ਚ ਸੂਟ ਦਿਖਾਏ ਸੀਗੇ, ਇਹ ਕਲਰ ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ, ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਦੁਪੱਟੇ ਵਗੈਰਾ ਤੁਹਾਡੇ ਕੋਲੇ ਹੁੰਦੇ ਨੇਗੇ ਤਾਂ ਤੁਸੀਂ ਘਰੋਂ ਹੀ ਆਪਣਾ ਲੈ ਸਕਦੇ ਹੋਗੇ, ਜੇ ਨਹੀਂ ਹੁੰਦੇ ਤਾਂ ਤੁਸੀਂ ਆਪਣੇ ਤੋਂ ਦੁਪੱਟੇ ਲੈਣਾ ਚਾਹੁੰਦੇ ਹੋ ਤਾਂ ਵੀ ਲੈ ਸਕਦੇ ਹੋ। ਡਾਰਕ ਪ੍ਰਿੰਟ ਨੇਗੇ, ਮਜੈਂਟਾ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ, ਦੇਖੋ ਫਲਾਰ ਨੇਗੇ। ਇਹਦੇ ਨਾਲ ਪਲੇਨ ਬਾਟਮ ਹੈ, ਮਜੈਂਟਾ ਫਲਾਵਰਸ ਵਾਲੀ। ਦੇਖੋ ਇਹ ਆਪਣੇ ਸ਼ਿਮਰ ਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰਿੰਟ ਸੇਲ ਹੋਏ ਨੇ, ਸਿਰਫ ਇੱਕ ਸੂਟ ਰਹਿ ਗਿਆ ਆਪਣੇ ਕੋਲੇ ਸ਼ਿਮਰ ਦੇ ਵਿੱਚ, ਮੈਂ ਵੀਡੀਓ ਪਾਈ ਹੈ। ਜੇ ਤੁਸੀਂ ਸ਼ਿਮਰ 'ਚ ਲੈਣਾ ਚਾਹੁੰਦੇ ਹੋ ਸ਼ਿਮਰ 'ਚ ਲੈ ਸਕਦੇ ਹੋ। ਉਹਦੇ ਵਿੱਚ ਆਪਣੇ ਕੋਲੇ ਮਹਿਰੂਨ ਕਲਰ ਹੈਗਾ। ਜੇ ਤੁਸੀਂ ਪਸ਼ਮੀਨੇ 'ਚ ਲੈਣਾ ਚਾਹੁੰਦੇ ਹੋਗੇ ਤਾਂ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਕੋਈ ਵੀ ਤੁਹਾਨੂੰ ਸਾਰਿਆਂ 'ਚੋਂ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਫਟਾਫਟ ਫਾਸਟ ਆਰਡਰ ਕਰ ਕਰ ਸਕਦੇ ਹੋਗੇ, ਕਿਉਂਕਿ ਕਈ ਵਾਰ ਮੈਨੂੰ ਲੇਟ ਮੈਸੇਜ ਆਉਂਦੇ ਨੇ, ਉਹ ਆਪਣੇ ਕੋਲੇ ਸੂਟ ਨਹੀਂ ਹੁੰਦਾ, ਸੋਲਡ ਹੋ ਜਾਂਦੇ ਨੇਗੇ, ਹਨਾ। ਤਾਂ ਕਰਕੇ ਪਹਿਲਾਂ ਹੀ ਤੁਸੀਂ ਆਪਣੇ ਸੂਟ ਰਖਵਾ ਸਕਦੇ ਹੋ। ਸਾਰੇ ਇਟਾਲੀਅਨ ਵੂਲਨ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ, ਸੋਹਣੇ ਸੋਹਣੇ ਸਟਿਚ ਕਰਵਾ ਕੇ ਤੁਸੀਂ ਸਰਦੀਆਂ ਦੇ ਵਿੱਚ ਪਹਿਨ ਸਕਦੇ ਹੋਗੇ। ਚੈਨਲ ਤੇ ਨਵੇਂ ਹੋ ਜਰੂਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ, ਬਾਏ ਬਾਏ।